ਲੈਣੀ ਹੈ ਨਾ?
ਹਾਂ,
ਹਾਂ,
ਸਿਰਫ ਨੱਬੇ ਹਜ਼ਾਰ ਲਿਆਓ ਤੇ ਲੈ ਜਾਓ।
ਨਹੀਂ ਨਹੀਂ, ਕੋਈ ਹੋਰ ਦਿਖਾਓ, ਜ਼ਿਆਦਾ ਮਹਿੰਗੀ ਆ।
ਲੋ ਖੁੱਲੀ ਭਾਵੇਂ ਲੋ ਪੀੜੀ, ਪੈਸੇ ਦੇ ਕੇ ਲੋ। ਉਹ ਨਹੀਂ ਨਹੀਂ ਜੀਨਾ।
ਉਹ ਖੜ, ਮੇਰੀ ਚੱਪਲ ਕਿੱਥੇ ਆ?
ਉਹ ਖੜ ਜਾ ਖੜ ਜਾ ਯਾਰ, ਖੜ ਜਾ ਬਈ, ਖੜ ਜਾ ਖੜ ਜਾ, ਪੁੱਛ ਤਾਂ ਲੱਗੀ ਯਾਰ ਕੁੜੀ ਕਹਿੰਦੀ ਕੀ ਆ, ਕਾਹਤੋਂ ਐਵੇਂ ਗੁੱਸਾ ਕਰੀ ਜਾਂਦਾ?
ਭੈਣ ਬੜਾ ਯਾਰ।
ਆਹ ਦੇਖ ਵੀਡੀਓ ਦੇਖ ਇਹਦੀ ਪਹਿਲਾਂ ਕੀ ਕਹਿੰਦੀ ਆ ਇਹ।
ਜੇ ਤੁਹਾਨੂੰ ਲੱਗਦਾ ਮੇਰੀ ਡਬਲ ਮੀਨਿੰਗ ਟਾਈਪ ਵੀਡੀਓ ਹੈਗੀਆਂ, ਚਲੋ ਆਪਾਂ ਜੇ ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ ਆਪਾਂ ਉਹ ਵੀਡੀਓ ਦੁਬਾਰਾ ਨਹੀਂ ਕ੍ਰੀਏਟ ਕਰਾਂਗੇ।
ਆ ਦੇਖਿਆ ਯਾਰ ਕਿੱਡੀ ਸੰਸਕਾਰੀ ਕੁੜੀ ਲੱਗਦੀ ਪਈ ਹੈਗੀ, ਆਪਣੇ ਆਪ ਮਾਫੀ ਮੰਗ ਲਈ। ਇਹਨੂੰ ਪਤਾ ਸੀਗਾ ਕਿ ਮੈਂ ਭਾਈ ਗਲਤ ਕਰੀ ਜਾਂਦੀ ਆ ਤੇ ਮੇਰੇ ਪੈਣਗੇ ਜੋੜੇ, ਤੇ ਮੈਂ ਪਹਿਲਾਂ ਹੀ ਮਾਫੀ ਮੰਗ ਲਾਂ। ਦੇਖਿਆ ਯਾਰ ਕਿੱਡੀ ਸੰਸਕਾਰੀ ਲੱਗਦੀ ਪਈ ਹੈ ਕੁੜੀ ਇਹ।
ਹੂੰ
ਨਾ ਤੇ ਨੰਗੀ ਹੋ ਕੇ ਵੀਡੀਓ ਪਾ ਰਹੀ ਹਾਂ ਜਾਂ ਤੇ ਨਾ ਤੇ ਮੈਂ ਉੱਦਾਂ ਦੀ ਵੀਡੀਓ ਅਪਲੋਡ ਕਰ ਰਹੀ ਹਾਂ ਜੋ ਜਿਹੜਾ ਕਿ ਅੱਜ ਕੱਲ੍ਹ ਚੱਲ ਰਿਹਾ ਕਿ।
ਆਪਾਂ ਇਹਦਾ ਇੰਸਟਾਗ੍ਰਾਮ ਨਾ ਚੈੱਕ ਕਰ ਲਈਏ, ਵਾਹਵਾ ਸੰਸਕਾਰੀ ਲੱਗਦੀ ਆ ਕੁੜੀ ਤਾਂ ਫਿਰ ਮੈਨੂੰ ਤੇਰੇ ਦੱਸਣ ਦੇ ਮੁਤਾਬਕ।
ਲੈ ਦਿਖਾ ਕਾ ਸੰਸਕਾਰ ਇਹਦੇ। ਉਹ ਪਾਸੇ ਕਰ ਲਾ ਭਰਾਵਾ ਇਹਦੇ ਸੰਸਕਾਰ, ਇਹਦੇ ਸੰਸਕਾਰ ਭਰਾਵਾ ਢੱਕ ਕੇ ਰੱਖ ਲਾ, ਕਿਉਂ ਜਨਤਾ ਵਿਗਾੜਨੀ ਲਈ ਹੈਗੀ।
ਓਏ ਇਹ ਸੰਸਕਾਰ ਤਾਂ ਸਾਰੇ ਇੰਟਰਨੈਟ ਨੇ ਦੇਖ ਲਏ, ਸਾਰਿਆਂ ਨੇ ਦੇਖ ਲਏ।
ਅੱਛਾ ਯਾਰ, ਉਹ ਯਾਰ ਮੈਂ ਤਾਂ ਸੋਚਿਆ ਵੀ ਕੁੜੀ ਬੜੀ ਸਿਆਣੀ ਹੈਗੀ, ਆਪਣੇ ਆਪ ਕਹਿੰਦੀ। ਵੈਸੇ ਗੱਲ ਇਹਦੀ ਠੀਕ ਸੀ, ਕਹਿੰਦੀ ਮੈਂ ਵੀ ਕਿਹੜਾ ਦੂਜਿਆਂ ਵਾਂਗੂ ਨੰਗੀਆਂ ਨੰਗਾ ਫਿਰਦੀ ਆਂ ਜਾਂ ਕੱਪੜੇ ਲਾਹ ਕੇ ਕਰਦੀ ਆਂ, ਮੈਂ ਤਾਂ ਸਿੱਧਾ ਬੋਲਦੀ ਆਂ।
ਮੈਨੂੰ ਲੱਗਦਾ ਤੇਰੀਆਂ ਅੱਖਾਂ 'ਚ ਫਰਕ ਫਰਕ ਹੈਗਾ ਗਾ, ਕੱਪੜੇ ਪਾਏ ਹੋਏ ਆ, ਇਹ ਪਤਾ ਨਹੀਂ ਲੱਗ ਰਿਹਾ ਤੈਨੂੰ। ਤੂੰ ਧਿਆਨ ਦੇ ਨਾਲ ਇੱਕ ਵਾਰੀ ਹੋਰ ਦੇਖ ਲੈ, ਮੈਂ ਕਹਿਣਾ ਇੰਸਟਾਗ੍ਰਾਮ ਇਹਦਾ।
ਲੈ ਦਿਖਾਈ ਯਾਰ।
ਛੋਟੀ ਡਰੈਸ ਮੈਂ ਬੰਬ ਲੱਗਦੀ ਮੈਨੂੰ, ਬੰਬ ਲੱਗਦੀ ਮੈਨੂੰ।
ਉਹ ਬਾਈ ਪਾਸੇ ਕਰ ਲਾ, ਮੈਂ ਤਾਂ ਮੈਂ ਸੱਚੀ ਬਾਈ ਮੈਂ ਮੇਰਾ ਜੋੜਾ ਕਿੱਥੇ, ਮੇਰਾ ਵੀ ਜੋੜਾ ਲਾਉਣ ਨੂੰ ਜੀ ਕਰ ਲਿਆ, ਓਏ ਪਾਸੇ ਕਰ ਲਓ ਮੈਨੂੰ।
ਨਾ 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 ਨਾ, ਬਸ ਰੁਕ ਜਾ ਰੁਕ ਜਾ। ਮੈਨੂੰ ਲੱਗਦਾ ਵੀ ਇਹਨੇ ਗਲਤ ਕਹਿ ਬੈਠੀ, ਕਹਿੰਦੀ ਲੋਕਾਂ ਵਾਂਗੂ ਮੈਂ ਵੀ ਗੰਦ ਪਾਉਂਦੀ ਨਹੀਂ। ਇਹਨੇ ਕਹਿਣਾ ਆਏ ਸੀ ਵੀ ਲੋਕਾਂ ਵਾਂਗੂ ਮੈਂ ਵੀ ਗੰਦ ਪਾਉਣੀ ਆ। ਕਹਿੰਦੀ ਕੱਪੜੇ ਤਾਂ ਨਹੀਂ ਲਾਹੇ।
ਹਾਂ
ਹੋਰ ਮੈਨੂੰ ਐਂ ਦੱਸ ਦੇ ਫਰਕ ਰਹਿ ਕੀ ਗਿਆ?
ਉਹ ਸਹੀ ਗੱਲ ਆ ਬਈ ਯਾਰ, ਪਿੱਛੇ ਕੀ ਰਹਿ ਗਿਆ, ਐਡਾ ਕੁਛ ਤਾਂ ਸਾਰਾ ਕੁਛ ਤਾਂ ਕਰਤਾ, ਹੁਣ ਪਿੱਛੇ ਕੀ ਰਹਿ ਗਿਆ।
ਹੋਰ ਇਦੋਂ ਜ਼ਿਆਦਾ ਕੱਪੜੇ ਕਿੰਨੇ ਕੁ ਲਹਿੰਦੇ ਹੁੰਦੇ, ਮੈਨੂੰ ਇਹ ਤਾਂ ਸਮਝਾ ਦਿਓ, ਜਾਂ ਮੈਨੂੰ ਇਹ ਦੱਸਣਗੇ ਜਿਹੜੇ ਆਪਣੀ ਵੀਡੀਓ ਦੇਖੀ ਜਾਂਦੇ ਉਹ ਦੱਸਣਗੇ ਵੀ ਹੋਰ ਕਿੰਨੇ ਕੁ ਕੱਪੜੇ ਲੈ ਕੇ ਬੰਦਾ ਕਹਿੰਦਾ ਵੀ ਇਹ ਗੰਦ ਤਾਂ ਨਹੀਂ ਪਾਉਂਦੇ ਸੀ, ਕੱਪੜੇ ਤਾਂ ਨਹੀਂ ਲਾਹੇ।
ਬਈ ਵੈਸੇ ਇਹਨੇ ਕਿਹਾ ਹੋਇਆ, ਕਹਿੰਦੀ ਮੇਰੇ ਕਮੈਂਟ ਚੈੱਕ ਕਰ ਲਓ ਕਿ ਭਾਈ ਮੈਂ ਜੇ ਕੁਛ ਵੀ ਗਲਤ ਕਰਦੀ ਹੋਵਾਂ, ਜੇ ਤੁਹਾਨੂੰ ਲੱਗਦਾ ਤਾਂ, ਮੈਂ ਨਹੀਂ ਕਹਿੰਦੀ ਵੀ ਮੈਂ ਕਰਦੀ ਹਾਂ, ਜੇ ਤੁਹਾਨੂੰ ਲੱਗਦਾ ਤਾਂ ਮੈਂ ਬੰਦ ਕਰ ਦੂੰਗੀ।
ਹੂੰ ਹੂੰ ਨਹੀਂ, ਇਹ ਤਾਂ ਯਾਰ ਕੋਈ ਜਿਹੜਾ ਬੰਦਾ ਅਣਜਾਣ ਬੰਦਾ ਨਾ, ਉਹ ਵੀ ਦੇਖ ਕੇ ਕਹਿ ਦੂਗਾ ਵੀ ਯਾਰ ਬਾਕੀ ਡਬਲ ਮੀਨਿੰਗ ਗੱਲਬਾਤ ਹੋ ਰਹੀ ਹੈ। ਨਾਲੇ ਇਹਨੂੰ ਚੰਗੀ ਤਰ੍ਹਾਂ ਪਤਾ, ਐਡੀ ਕੋਈ ਨਿਆਣੀ ਉਮਰ ਤਾਂ ਇਹਦੀ ਹੈ ਹੀ ਨਹੀਂ ਗੀ ਵੀ ਜਿਹੜਾ ਬੰਦਾ ਦੇਖ ਕੇ ਸੋਚ ਕੇ ਸਮਝ ਕੇ ਕਹਿ ਦੇ ਵੀ ਇਹ ਡਬਲ ਮੀਨਿੰਗ ਹੈ ਨਹੀਂਗਾ। ਤੇ ਬਾਕੀ ਸ਼ਬਦਾਂ ਦੇ ਵਿੱਚ ਐਵੇਂ ਆਖਿਆ ਵੀ ਜੇ ਸੋਨੂੰ ਲੱਗਦਾ ਤਾਂ ਵੀ ਇਹ ਲੱਗਣ ਵਾਲੀ ਗੱਲ ਤਾਂ ਹੈ ਹੀ ਨਹੀਂ, ਹੈਗੀ ਆ ਹੈਗੀ ਆ।
ਹਾਂ
ਇਹ ਨਿਆਣਾ ਬੱਚਾ ਵੀ ਦੱਸ ਦੂ ਵੀ ਇਹ ਡਬਲ ਮੀਨਿੰਗ ਗੱਲ ਹੋ ਰਹੀ ਹੈ।
ਬਈ ਯਾਰ ਮੈਂ ਇਹਦੀ ਅਹ ਬਾਈ ਤੂੰ ਵੀਡੀਓ ਦੇਖੀ ਹੋਊਗੀ ਹਨਾ ਇਹਦੀ ਆਹੀ ਮਾਫੀ ਵਾਲੀ। ਕੁੜੀਆਂ ਦਾ ਐਂ ਹੁੰਦਾ, ਬਾਅਦ ਵਿੱਚ ਵਿਕਟਮ ਕਾਰਡ ਇਹਨਾਂ ਨੇ ਚੱਕਣਾ ਹੁੰਦਾ, ਮੇਰੇ ਘਰ ਦੇ ਹਾਲਾਤ ਇਹੋ ਜਿਹੇ ਮੈਨੂੰ ਕਰਨਾ ਪੈਂਦਾ।
ਹੂੰ
ਹੁਣ ਇਹਨੇ ਵਿਕਟਮ ਕਾਰਡ ਖੇਡਿਆ ਕਿ ਕੀ ਪਤਾ ਯਾਰ ਘਰੇ ਚੱਲ ਕੋਈ ਪ੍ਰੋਬਲਮ ਹੁੰਦੀ ਹੈ, ਕਹਿੰਦੀ ਮੇਰੇ ਘਰੇ ਮੇਰੀ ਮਾਂ ਹੈ ਨੀ ਗੀ ਤੇ ਮੇਰਾ ਇਕੱਲਾ ਪਿਓ ਹੈਗਾ ਤੇ ਮੈਂ ਉਹਨਾਂ ਵਾਸਤੇ ਸਾਰਾ ਕੁਝ ਕਰ ਰਹੀ ਹਾਂ।
ਹੂੰ ਮੰਨ ਲਓ ਯਾਰ ਵੀ ਆਪਣੇ ਘਰ ਦੇ ਵਿੱਚ ਕੋਈ ਪ੍ਰੋਬਲਮ, ਆਪਾਂ ਇਕੱਲੇ ਆ, ਹੁਣ ਇਹਨੇ ਕਾਰਡ ਪਲੇ ਕੀਤਾ, ਕਾਰਡ ਇਮੋਸ਼ਨਲ ਕਾਰਡ ਕੱਢਿਆ ਇਹਨੇ ਵੀ ਘਰੇ ਕੋਈ ਹੈ ਨਹੀਂ ਜਾਂ ਐਵੇਂ ਐਵੇਂ ਜੋ ਵੀ ਆ, ਪਰ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਸਾਰੇ ਮੀਤੀ ਕਲੇਰ ਬਣ ਜਾਣ। ਹੋਰ ਵੀ ਬਹੁਤ ਜਣੇ ਕੰਮ ਕਰਦੇ ਹੈਗੇ।
<laughs>
ਇਹਦਾ ਮਤਲਬ ਇਹ ਥੋੜ੍ਹੀ ਆ ਵੀ ਆਪਾਂ ਗੰਦ ਪਾਉਣ ਲੱਗ ਜਾਈਏ, ਆਪਾਂ ਮਤਲਬ ਕਿਸੇ ਆਪਦਾ ਪ੍ਰੋਫੈਸ਼ਨ ਚੇਂਜ ਚੇਂਜ ਕਰ ਲਈਏ, ਗੰਦ ਪਾਉਣ ਲੱਗ ਜਾਈਏ, ਅਲੱਗ ਜਿਹੜੀ ਆ ਉਹਦੇ ਵਿੱਚ ਬਣ ਜਾਈਏ। ਮਤਲਬ ਇਹ ਚੀਜ਼ ਥੋੜ੍ਹੀ ਹੁੰਦੀ ਹੈ ਵੀ ਆਪਾਂ ਹੁਣ ਗੰਦ ਪਾਉਣ 'ਤੇ। ਹੁਣ ਇਹਦੀ ਇੱਕ ਵੀਡੀਓ ਨਹੀਂ ਮਨਪ੍ਰੀਤ, ਇਹ ਬਹੁਤ ਸਾਰੀਆਂ ਵੀਡੀਓ ਨੇ, ਬਹੁਤ ਜ਼ਿਆਦਾ ਵੀਡੀਓ ਭਰੀਆਂ ਪਈਆਂ ਨੇ, ਮਤਲਬ ਇਹ ਕਹਿ ਦੇਣਾ।
ਬਾਈ
ਹੂੰ
ਉਹੀ ਗੱਲ ਨਾ, ਇਹ ਤਾਂ ਸਾਰਾ ਇੰਸਟਾਗ੍ਰਾਮ ਹੀ ਸੰਸਕਾਰਾਂ ਨਾਲ ਭਰਿਆ ਪਿਆ, ਕਿਹੜਾ ਕਿਹੜਾ ਚੈੱਕ ਕਰਕੇ ਇਹਦਾ।
ਹੂੰ ਮੈਂ ਤਾਂ ਆਪ ਮੈਂ ਕਿਹਾ ਲੈ ਵੀ ਮਾਫੀ ਵਾਲੀ ਵੀਡੀਓ ਤਾਂ ਆ ਗਈ, ਚੱਲ ਆਪਾਂ ਦੇਖਣ ਲੱਗ ਗਏ, ਪਰ ਬਾਅਦ ਦੇ ਵਿੱਚ ਜਦੋਂ ਇਹ ਕਿਹਾ ਵੀ ਯਾਰ ਭਾਈ ਮੈਂ ਤਾਂ ਮਤਲਬ ਕੱਪੜੇ ਤਾਂ ਨਹੀਂ ਲਾਹੇ, ਜਦੋਂ ਮੈਂ ਇੰਸਟਾਗ੍ਰਾਮ ਚੈੱਕ ਕੀਤਾ ਤੇ ਮੈਂ ਕਿਹਾ ਕੱਪੜੇ ਲਾਹੁਣ ਵਾਲੀ ਕਸਰ ਤਾਂ ਕੋਈ ਰਹੀ ਨਹੀਂ ਗੀ।
<clears throat> ਹਾਂ। ਹੂੰ। ਸਹੀ ਗੱਲ ਆ ਬਈ, ਸਹੀ ਗੱਲ ਆ। ਵੈਸੇ ਬਈ ਇੱਕ ਗੱਲ ਨੋਟ ਕਰੀ ਤੂੰ, ਦੇਖੀ ਹੋਏਗੀ ਕਿ ਜਿੰਨੇ ਵੀ ਇਹੋ ਜਿਹੇ ਲੋਕ ਨੇ ਜਿਹੜੇ ਐਂ ਕਰਕੇ ਜ਼ਿਆਦਾ ਜੱਦ ਕਬਲੀਆਂ ਮਾਰਦੇ ਜਾਂ ਗਲਤ ਅ, ਚੀਜ਼ਾਂ ਦੇ ਨਾਲ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਆ, ਲੋਕ ਉਹਨਾਂ ਨੂੰ ਕਹਿੰਦੇ ਭਾਈ ਸਾਡੀ ਪ੍ਰਮੋਸ਼ਨ ਕਰੋ।
ਹੂੰ ਹੂੰ
ਇੱਥੇ ਪ੍ਰਮੋਸ਼ਨ ਵਾਲੇ ਇਹਨਾਂ ਨੂੰ ਜ਼ਿਆਦਾ ਬੁਲਾਉਂਦੇ ਆ ਬਈ।
ਹੂੰ ਹਾਂ, ਮੈਂ ਤਾਂ ਮੈਂ ਤਾਂ ਇਹ ਹੈਰਾਨਗੀ ਇਹ ਆ ਯਾਰ, ਜਿਹੜੇ ਕੱਪੜੇ ਵਾਲੇ ਜਾਂ ਗੱਡੀਆਂ ਵਾਲੇ ਇਹਨੂੰ ਸੱਦ ਰਹੇ ਆ, ਕਹਿ ਰਹੇ ਆ ਵੀ ਆਜੋ ਭਾਈ ਸਾਡੀ ਪ੍ਰਮੋਸ਼ਨ ਕਰ ਦਿਓ, ਤਾਂ ਯਾਰ ਉਹ ਉਹ ਚੀਜ਼ ਨਹੀਂ ਇਹ ਬੰਦੇ ਸੋਚ ਰਹੇ ਵੀ ਆਹ ਸਾਡੀ ਛਵੀ ਕਿੱਥੇ ਜਾ ਰਹੀ ਆ, ਸਾਡੇ ਮਤਲਬ ਫੋਨ ਆਉਣਗੇ ਕਿ ਬੰਦਾ ਇਕੱਲਾ ਉਹ ਤਾਂ ਇੱਕ ਵੀਡੀਓ ਚੱਲ ਗਈ ਬਾਈ, ਵੀਡੀਓ ਚਲਾਉਣ ਦਾ ਮਾਧਿਅਮ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ ਵੀਡੀਓ ਚਲਾਉਣੀ ਕਿਵੇਂ ਆ, ਗੰਦ ਪਾਓ ਤੇ ਵੀਡੀਓ ਚਲਾਓ।
ਹਾਂ। <clears throat> ਹੁਣ ਇੱਥੇ ਬਈ ਇਹਦੇ ਕਿੰਨੇ ਲੋਕਾਂ ਨੇ ਇਹਨੂੰ ਸ਼ਗਨ ਪਾਇਆ ਹੋਊਗਾ ਕਮੈਂਟਾਂ ਵਿੱਚ।
ਹੂੰ
ਵੈਸੇ ਮੈਂ ਪੜ੍ਹੀ ਜਾਂਦਾ ਸੀ ਕਮੈਂਟ, ਕਮੈਂਟ ਕੋਈ ਬਾਹਲੇ ਪੋਜ਼ਿਟਿਵ ਨਹੀਂ ਆਏ ਇਹਨੂੰ, ਜਿਸ ਹਿਸਾਬ ਨਾਲ ਇਹ ਕਹਿੰਦੀ ਮੈਂ ਬਹੁਤ ਜ਼ਿਆਦਾ ਫੈਨ ਫੋਲੋਇੰਗ ਆ ਮੇਰੀ ਜਾਂ ਲੋਕ ਮੈਨੂੰ ਕਹਿੰਦੇ ਆ, ਲੋਕ ਤਾਂ ਗਾਲਾਂ ਕੱਢਣ ਹੀ ਆਉਂਦੇ ਹੋਣਗੇ ਜਾਂ ਸਵਾਦ ਲੈਣ ਆਉਂਦੇ ਹੋਣਗੇ।
ਹੂੰ ਹਾਂ, ਮੈਂ ਮੈਂ ਵੀ ਪੜ੍ਹੇ ਆ, ਜਿਵੇਂ ਇਹਨੇ ਕਿਹਾ ਸੀ ਵੀ ਕਮੈਂਟ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਅੱਧੀਆਂ ਵੀਡੀਓ ਤੇ ਚਲੋ ਕਮੈਂਟ ਬੰਦ ਨੇ, ਪਰ ਜਿਨ੍ਹਾਂ ਦੇ ਆਉਣ ਆ ਮਿੱਤਰਾ ਤੂੰ ਪੜ੍ਹ ਲਾ ਕੱਲਾ ਕੱਲਾ ਕਮੈਂਟ, ਕੋਈ ਵੀ ਸਹੀ ਕਮੈਂਟ ਨਹੀਂ ਹੈਗਾ, ਸਾਰੇ ਇਹੀ ਆਖੀ ਜਾਂਦੇ ਡਬਲ ਮੀਨਿੰਗ ਜਾਂ ਗਲਤ ਜੀ ਵੀਡੀਓ ਲੱਗੀ ਜਾਂਦੀ ਆ।
ਹੂੰ।
ਸਾਰਿਆਂ ਬੰਦਿਆਂ ਨੇ ਸਹੀ ਗੱਲ ਹੀ ਆਖੀ ਆ, ਕਿਉਂਕਿ ਆਖਣਾ ਤਾਂ ਤਾਂ ਹੀ ਹੋਣਾ ਜੇ ਹੁਣ ਪਤਾ ਲੱਗ ਰਿਹਾ, ਸਾਫ਼ ਤੌਰ ਤੇ ਪਤਾ ਲੱਗ ਰਿਹਾ ਵੀ ਵਾਕਈ ਇਹ ਗਲਤ ਚੀਜ਼ ਹੈਗੀ ਆ, ਇਹ ਮੰਨਣ ਵਾਲੀ ਗੱਲ ਆ ਗਈ।
ਬਿਲਕੁਲ।
ਹੂੰ
ਜਿਹੜੀ ਬਈ ਉਹ ਹਿੰਦੀ ਬਾਲੀਵੁੱਡ ਫਿਲਮ ਦੇਖੀ ਹੋਏਗੀ ਤੁਸੀਂ ਵੀ, ਲੋਕਾਂ ਨੇ ਦੇਖੀ ਹੈ ਬਾਲੀਵੁੱਡ, ਜਿਹੜੀ ਡਬਲ ਮੀਨਿੰਗ ਵਾਲੀਆਂ ਪਹਿਲਾਂ ਫਿਲਮਾਂ ਚੱਲੀਆਂ ਸੀ ਤਿੰਨ ਚਾਰ ਇਕੱਠੀਆਂ ਹੀ। <clears throat> ਉਦੋਂ ਉਹ ਵੀ ਕਹਿੰਦੇ ਸੀਗੇ, ਹਾਂ, ਉਦੋਂ ਉਹ ਵੀ ਕਹਿੰਦੇ ਸੀ ਭਾਈ ਸਾਡੇ ਡਬਲ ਮੀਨਿੰਗ ਨੇ।
ਹਾਂ, ਉਹ ਹਾਂ ਹੈਗੀਆਂ ਸੀ, ਹੈਗੀਆਂ ਸੀ। ਗ੍ਰੈਂਡ ਮਸਤੀ, ਗ੍ਰੈਂਡ ਮਸਤੀ, ਗ੍ਰੈਂਡ ਮਸਤੀ ਫਿਲਮ ਦਾ ਸੀਰੀਜ਼ ਸੀਗੀ, ਉਹ ਚ ਹੁਣ ਡਬਲ ਮੀਨਿੰਗ ਉਹ ਯਾਰ ਸਾਫ਼ ਪਤਾ ਲੱਗਦਾ ਗਾ ਹੁਣ ਉਹਦੇ ਚ ਹਨਾ, ਤੇ ਉਹੀ ਕੰਮ ਪੰਜਾਬੀਆਂ ਨੇ ਫੜ ਲਿਆ।
ਹਾਂ। ਹਾਂ। ਪੂਰਾ ਬਈ।
ਮੈਂ ਕਹਿਣਾ ਵੀ ਇੰਸਟਾਗ੍ਰਾਮ ਆ ਨਾ ਜਿਹੜਾ ਇੰਸਟਾਗ੍ਰਾਮ ਆ, ਹੁਣ ਉਹ ਜਵਾਕਾਂ ਦੇ ਹੱਥ ਆਉਣ ਵਾਲੀ ਚੀਜ਼ ਰਹਿ ਹੀ ਨਹੀਂ ਗਈ ਯਾਰ।
ਹਾਂ। ਜਮਾਂ ਹੀ ਨਹੀਂ ਬਈ ਰਹੀ, ਜਮਾਂ ਹੀ ਨਹੀਂ ਰਹੀ।
ਇੰਸਟਾਗ੍ਰਾਮ ਰਹਿ ਗਿਆ ਵੱਡਿਆਂ ਬੰਦਿਆਂ ਖਾਤਰ, ਕੋਈ ਪਰਿਵਾਰ 'ਚ ਬਹਿ ਕੇ ਨਾ ਹੀ ਚਲਾਓ, ਮੇਰੀ ਤਾਂ ਇਹੀ ਬੇਨਤੀ ਹੈ, ਪਰਿਵਾਰ 'ਚ ਬਹਿ ਕੇ ਚਲਾਉਣ ਵਾਲਾ ਕੰਮ ਰਹਿ ਹੀ ਨਹੀਂ ਗਿਆ, ਪਤਾ ਹੀ ਨਹੀਂ ਕਦੋਂ ਕੀ ਕੁਛ ਨਿਕਲ ਜੇ।
ਹਾਂ।
ਤੇ ਹੁਣ ਇਹਦੇ ਵਿੱਚ ਹੁਣ ਉਹ ਜਿਵੇਂ ਸ਼ੈਰੀ ਮਾਨ ਕਹਿੰਦਾ ਸੀ, ਕਹਿੰਦਾ ਗੈਪ ਘੱਟ ਦਿਆ ਕਰ, ਗੈਪ ਘੱਟ ਦਿੱਤਾ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ।
<laughs>
ਹੈਂ।
ਇਹਨੇ ਗੈਪ ਘੱਟ ਦਿੱਤਾ ਬਈ, ਇਹਨੇ ਸੱਚੀ ਗੱਲ ਆ ਗੈਪ ਘੱਟ ਦਿੱਤਾ।
ਹਾਂ, ਤੇ ਬਾਕੀ ਗੱਲ ਇਹ ਆ ਜਾਂਦੀ ਹੈ ਵੀ ਜਦੋਂ ਕੋਈ ਕਿਸੇ ਨੂੰ ਕਹਿੰਦੇ ਆ ਵੀ ਬਾਈ ਐਵੇਂ ਆਹ ਚੀਜ਼ ਨਾ ਕਰ, ਨਾ ਕਰ, ਨਾ ਕਰ, ਉਦੋਂ ਇਹ ਆ ਜਾਂਦੇ ਆ ਵੀ ਸਾਡਾ ਘਰ ਨਹੀਂ ਚੱਲ ਰਿਹਾ ਜਾਂ ਸਾਡੀ ਕੋਈ ਪ੍ਰੋਬਲਮ ਹੈਗੀ ਆ। ਤਾਂ ਹੁਣ ਇੱਕ ਪਿੱਛੇ ਜੇ ਵੀਡੀਓ ਵੀ ਸੀ, ਉਹ ਪ੍ਰੀਤ ਜੱਟੀ ਨਾਂ ਕੀ ਆ, ਉਹ ਉਹਨੂੰ ਬਲੌਗ ਬਲੂਗ ਦੇਖਦੇ ਲੋਕ, ਉਹਨੂੰ ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਸੀ ਵੀ ਤੂੰ ਮਤਲਬ ਗਲਤ ਚੀਜ਼ਾਂ ਗੈਂਬਲਿੰਗ ਵਾਲੀਆਂ ਜਾਂ ਇਹ ਫਾਲਤੂ ਚੀਜ਼ਾਂ ਪ੍ਰਮੋਟ ਨਾ ਕਰ।
ਹਾਂ।
ਉਹਦਾ ਕਹਿਣਾ ਸੀ ਕਿ ਬਈ ਸਾਡੇ ਘਰੇ ਗੱਟਾ ਆ ਕੇ ਸਿੱਟ ਜਾ ਕਰੋ, ਸਾਨੂੰ ਰੋਟੀ ਪਾਣੀ ਦੇ ਜਾ ਕਰੋ, ਸਾਨੂੰ ਖਰਚਾ ਪਾਣੀ ਦੇ ਜਾ ਕਰੋ। ਕਿਉਂ? ਜਿਹਦੇ ਨਾਲ ਵਿਆਹ ਕਰਾਇਆ ਉਹ ਕੋਈ ਕੰਮ ਨਹੀਂ ਕਰਦਾ ਗਾ, ਉਹਦਾ ਕੋਈ ਕੰਮ ਹੈ ਨਹੀਂ, ਉਹਦੇ ਹੱਥ ਟੁੱਟੇ ਹੋਏ ਆ, ਵੀ ਤੂੰ ਦੇਖ ਕੇ ਵਿਆਹ ਕਰਾ ਲਾ ਉਦੋਂ।
ਹੂੰ। ਹੂੰ। ਉਹ ਸਹੀ ਗੱਲ ਆ ਬਈ, ਪਹਿਲਾਂ ਤਾਂ ਜਿਹੜਾ ਕਿਹੜਾ ਮਿਲ ਜੇ ਇਹਨਾਂ ਨੂੰ ਉਦੋਂ ਹੀ ਕਹਿੰਦੀਆਂ ਭਾਈ ਸੱਚਾ ਪਿਆਰ, ਸੱਚਾ ਪਿਆਰ, ਸੱਚੇ ਪਿਆਰ ਦੇ ਪਿੱਛੇ ਉਹੀ ਗੱਲ ਫਿਰ ਅਹ ਜਿਹੜਾ ਰਣਜੀਤ ਬਾਵਾ ਦਾ ਜਿਵੇਂ ਗਾਣਾ ਆਇਆ ਸੀ ਬਈ, ਵੀ ਜਦੋਂ ਪੀਪੀਆਂ 'ਚ ਆਟਾ ਮੱਕਦਾ ਉਦੋਂ ਸੱਚ ਜਾਣੀ ਜਾਨੂੰ ਉਦੋਂ ਜ਼ਹਿਰ ਲੱਗਦਾ।
ਹੂੰ। ਹਾਂ। ਹੂੰ। ਹੂੰ। ਹਾਂ, ਉਹ ਜ਼ਹਿਰ ਲੱਗਦਾ, ਜ਼ਹਿਰ ਲੱਗਦਾ।
ਤੇ ਉਦੋਂ ਜਦੋਂ ਜ਼ਹਿਰ ਲੱਗਦਾ ਉਦੋਂ ਫਿਰ ਇਹੋ ਜਿਹੀਆਂ ਕਤਿੱਤਾਂ ਕਰਨ ਲੱਗ ਜਾਂਦੇ ਬਈ ਇਹ ਦਿਮਾਗ ਪਾਗਲ ਹੋ ਜਾਂਦਾ ਵੀ ਕੀ ਕਰਨ।
ਹੂੰ, ਸਹੀ ਗੱਲ ਆ।
ਵੈਸੇ ਬਈ ਮੇਰੇ ਖਿਆਲ ਦੇ ਵਿੱਚ ਮੁੰਡਿਆਂ ਦਾ ਇਹੀ ਕੰਮ ਰਹਿ ਗਿਆ ਹਨਾ, ਵੀ ਸਾਨੂੰ ਤਾਂ ਕੋਈ ਕੰਮ ਆਉਂਦਾ ਨੀ ਗਾ ਤੇ ਅਸੀਂ ਕੋਈ ਸੋਹਣੀ ਜਿਹੀ ਕੁੜੀ ਨਾਲ ਵਿਆਹ ਕਰਾ ਲਾਂਗੇ, ਉਹਨੂੰ ਦੇ ਦਾਂਗੇ ਇੱਕ ਕੈਮਰਾ ਤੇ ਉਹਨੂੰ ਕਵਾਂਗੇ ਤੂੰ ਬਸ ਹਿੱਲੀ ਜਾ ਤੇ ਸਾਡੇ ਕੋਲ ਪੈਸੇ ਆਈ ਜਾਣਗੇ।
ਤੇ ਹੂੰ। ਚਲੋ ਦਿਖਾਓ ਯਾਰ, ਬਹੁਤ ਵਧੀਆ ਕੰਟੈਂਟ ਵੀ ਲੋਕ ਦਿਖਾ ਰਹੇ ਆ, ਆਪਦੀ ਘਰ ਵਾਲੀਆਂ ਨਾਲ ਵੀ ਦਿਖਾ ਰਹੇ ਆ, ਪਰ ਗੱਲ ਇਹ ਆ ਵੀ ਲੋਕ ਗੰਦ ਪਾ ਰਹੇ ਆ ਜ਼ਿਆਦਾਤਰ ਪਬਲਿਕ ਡੋਮੇਨ ਦੇ ਵਿੱਚ ਗੰਦ ਪਾਉਣਾ ਬਹੁਤ ਜ਼ਿਆਦਾ ਇਹ ਗਲਤ ਚੀਜ਼ ਹੋ ਜਾਂਦੀ ਹੈਗੀ।
ਹਾਂ।
ਜੇ ਆਪਾਂ ਮਤਲਬ ਇੱਕ ਪ੍ਰਾਈਵੇਟ ਲਾਈਫ ਹੁੰਦੀ ਹੈ, ਇੱਕ ਪਬਲਿਕ ਲਾਈਫ ਹੁੰਦੀ ਹੈਗੀ, ਇਹਨਾਂ ਦੋਨਾਂ ਦੇ ਵਿੱਚ ਡਿਫਰੈਂਸ ਹੁੰਦਾ ਹੈਗਾ।
ਹੂੰ।
ਮਤਲਬ ਇਹ ਚੀਜ਼ਾਂ ਹੁਣ ਖਤਮ ਹੀ ਕਰ ਰੱਖੀਆਂ ਨੇ ਲੋਕਾਂ ਨੇ।
ਹੂੰ।
ਕਿਉਂ ਹੁਣ ਰੀਲ ਦਾ ਬਈ ਕਈ ਕਹਿੰਦੇ ਨਾ ਸਾਡੀ ਵੀਡੀਓ ਨਾ ਦੇਖੋ, ਐਵੇਂ ਵੀ ਕਹਿ ਦਿੰਦੇ ਆ, ਪਰ ਯਾਰ ਐਲਗੋਰਿਦਮ ਆ ਨਾ ਜਿਹੜੀ ਜਿਹੜੀ ਚੀਜ਼ ਆ, ਮਤਲਬ ਇੰਸਟਾਗ੍ਰਾਮ ਲਾ ਲਓ, YouTube ਲਾ ਲਓ, ਇਹਨਾਂ ਦੇ ਇੱਕ ਐਲਗੋਰਿਦਮ ਸੈੱਟ ਕੀਤੇ ਹੋਏ ਆ, ਜਿਹੜੀ ਵੀਡੀਓ ਨੂੰ ਕੋਈ ਦੇਖ ਰਿਹਾ ਜਾਂ ਲਾਈਕ ਕਰ ਰਿਹਾ ਜਾਂ ਕੁਝ ਵੀ ਕਰ ਰਿਹਾ, ਉਹ ਮੱਲੋ ਮੱਲੀ ਤੇਰੇ ਅੱਗੇ ਆਊ, ਭਾਵੇਂ ਤੇਰਾ ਫੈਮਿਲੀ ਦਾ ਕੋਈ ਮਰਜ਼ੀ ਮੈਂਬਰ ਦੇਖ ਰਿਹਾ ਹੋਵੇ, YouTube ਚਲਾ ਰਿਹਾ ਹੋਵੇ, ਉਹਨਾਂ ਨੇ ਤੇਰੇ ਅੱਗੇ ਧੱਕੇ ਦੇ ਨਾਲ ਵੀਡੀਓ ਸਿੱਟ ਦੇਣੀ ਆ।
ਹਾਂ। ਹਾਂ। ਹੂੰ।
ਮਤਲਬ ਇਹ ਚੀਜ਼ ਹੁੰਦੀ ਆ।
ਹੂੰ।
ਲੋਕ ਕਹਿੰਦੇ ਆ ਵੀ ਸਾਡੀ ਨਾ ਦੇਖੋ, ਨਹੀਂ ਦੇਖਾਂਗੇ, ਪਰ ਧੱਕੇ ਦੇ ਨਾਲ, ਜਦੋਂ ਧੱਕੇ ਦੇ ਨਾਲ ਸਾਡੇ ਅੱਖਾਂ ਮੂਹਰੇ ਐਂ ਫੋਨ ਕਰਕੇ ਦਿਖਾ ਦਿੰਦੇ ਵੀ ਆਹ ਦੇਖੋ, ਇੰਸਟਾਗ੍ਰਾਮ ਦਿਖਾਉਂਦਾ ਧੱਕੇ ਦੇ ਨਾਲ।
ਹਾਂ।
ਇਹ ਗੱਲ ਪਿੱਟਦੇ ਆ ਵੀ ਥੋੜ੍ਹਾ ਲਿਮਟ ਦੇ ਵਿੱਚ ਗੱਲ ਕਰਿਆ ਕਰੋ।
ਹਾਂ। ਸਹੀ ਗੱਲ ਹੈ। ਵੈਸੇ ਬਈ ਹੁਣ ਤਾਂ ਕਹਿੰਦੇ ਇੰਸਟਾਗ੍ਰਾਮ ਨੇ ਵੀ ਉਹ ਪਲੱਸ ਅਠਾਰਾਂ ਵਾਲਾ ਸੈਂਸਿਟਿਵ ਕੰਟੈਂਟ ਦਿਖਾਉਣ ਲਾਤਾ, ਵੀ ਹੁਣ ਤਾਂ ਜਿੰਨਾ ਤੁਸੀਂ ਮਰਜ਼ੀ ਕੰਟਰੋਲ ਕਰ ਤੋ ਉਹ ਤੇ।
ਹਾਂ, ਕੱਲ੍ਹ ਪਰਸੋਂ ਦਾ ਪਤਾ ਨਹੀਂ, ਹਾਂ ਕੱਲ੍ਹ ਪਰਸੋਂ ਦਾ ਪਤਾ ਨਹੀਂ ਕੀ ਹੋਇਆ ਪਿਆ ਹੈਗਾ, ਇੰਨੀਆਂ ਸੈਂਸਟਿਵ ਰੀਲਾਂ ਆ ਰਹੀਆਂ, ਮੈਨੂੰ ਲੱਗਦਾ ਜਿਹੜੇ ਆਪਾਂ ਨੂੰ ਦੇਖੀ ਜਾਂਦਾ ਸ਼ਾਇਦ ਉਹਨਾਂ ਨਾਲ ਵੀ ਇਹ ਚੀਜ਼ ਹੋਈ ਹੋਣੀ ਆ।
<laughs> ਹਾਂ।
ਇੰਸਟਾਗ੍ਰਾਮ 'ਤੇ ਤਿੰਨ ਚਾਰ ਦਿਨ ਹੋ ਗਏ ਸੈਂਸਟਿਵ ਰੀਲਾਂ, ਵੱਢ ਟੁੱਕ ਵਾਲੀਆਂ, ਗਲਤ ਮਲਤ ਜੋ ਵੀ ਲਾ ਲਾ, ਸਾਰੀਆਂ ਸਾਰੀਆਂ ਇੰਸਟਾਗ੍ਰਾਮ 'ਤੇ, ਮਤਲਬ ਇੰਸਟਾਗ੍ਰਾਮ ਪੋਰਨ ਹੱਬ ਬਣ ਗਿਆ, ਮੈਨੂੰ ਤਾਂ ਇਹੀ ਲੱਗਦਾ ਗਾ।
ਸਹੀ ਗੱਲ ਆ ਬਈ, ਸਹੀ ਹੈ। ਸਹੀ ਗੱਲ ਆ ਬਈ, ਸਹੀ ਗੱਲ ਆ, ਪੂਰਾ ਹੀ ਬਣਿਆ ਪਿਆ।
ਹੈਂ। ਹਾਂ।
ਵੈਸੇ ਵੀ ਸਹੀ ਗੱਲ ਆ, ਆਪਾਂ ਇੰਸਟਾਗ੍ਰਾਮ ਹੁਣ ਨਾ ਕਦੇ ਵੀ ਖੋਲ ਨਹੀਂ ਸਕਦੇ ਘਰਦਿਆਂ ਦੇ ਮੂਹਰੇ ਤਾਂ ਖਾਸ ਕਰਕੇ।
ਹੂੰ, ਜਮਾਂ ਤੇ ਖੋਲ੍ਹਣਾ ਵੀ ਨਹੀਂ ਚਾਹੀਦਾ ਹੁਣ ਤਾਂ।
ਵੈਸੇ ਬਈ ਮੈਂ ਤੈਨੂੰ ਇੱਕ ਗੱਲ ਦੱਸਦਾ ਗਾ। <clears throat> ਮੈਂ ਨਾ ਅ, ਬੱਸ ਤੇ ਆ ਰਿਹਾ ਸੀਗਾ, ਦਫ਼ਤਰ ਚੋਂ ਆ ਰਿਹਾ ਸੀਗਾ ਮੈਂ ਤੇ ਉਦੋਂ ਮੈਂ ਇੰਸਟਾਗ੍ਰਾਮ ਖੋਲ੍ਹਿਆ, ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈਗੀ।
ਹੂੰ।
ਤੇ ਹੁਣ ਆਪਣੀ ਤਾਂ ਬਈ ਐਲਗੋਰਿਦਮ ਤਾਂ ਉਸ ਹਿਸਾਬ ਨਾਲ ਉਸ ਹਿਸਾਬ ਨਾਲ ਟਿਕੀ ਹੋਈ ਸੀ ਵੀ ਪਹਿਲਾਂ ਵਧੀਆ ਕੰਟੈਂਟ ਆਉਂਦੀ ਸੀ, ਉਦੋਂ ਚੱਲਿਆ ਚੱਲਿਆ ਸੀ ਕੁਛ।
ਠੀਕ ਆ।
ਤੇ ਬੱਸ ਦੇ ਵਿੱਚ ਮੈਂ ਸਭ ਤੋਂ ਪਹਿਲੀ ਤੇ ਆਖਰੀ ਗਲਤੀ ਮੈਂ ਬੱਸ ਦੇ ਵਿੱਚ ਇੰਸਟਾਗ੍ਰਾਮ ਖੋਲ੍ਹਿਆ ਬਈ।
ਹੂੰ।
<laughs> ਮੈਂ ਜਦੋਂ ਖੋਲ੍ਹਿਆ, ਸਵਾਰੀਆਂ ਮੇਰੇ ਉੱਤੇ ਖੜੀਆਂ ਸੀ, ਉਹਦੇ 'ਚ ਪਹਿਲਾਂ ਉਹੀ ਸੈਂਸਿਟਿਵ ਵੀਡੀਓ ਆਈ ਜਿਹੜੀ ਮੈਂ ਨਹੀਂ ਦੱਸ ਸਕਦਾ ਕਿਹੋ ਜਿਹੀ ਸੀਗੀ ਉਹ।
ਹੂੰ ਠੀਕ ਹੈ। ਹੂੰ
ਉਹ ਲੋਕ ਮੇਰੇ ਵੱਲ ਦੇਖਣ ਵੀ ਚੰਗਾ ਭਲਾ ਪੱਗ ਵਾਲਾ ਬੰਦਾ ਇਹ ਕੀ ਦੇਖੀ ਜਾਂਦਾ। ਮੈਂ ਹੁਣ ਕੀ ਦੱਸਾਂ ਭਾਈ, ਮੈਂ ਤਾਂ ਕੁਛ ਕੀਤਾ ਹੀ ਨਹੀਂ।
ਮੈਂ ਤਾਂ ਐਂਡ ਤੇ ਜਾਂਦੇ ਜਾਂਦੇ ਇਹੀ ਕਹਿਣਾ ਮਨਪ੍ਰੀਤ ਵੀ ਚਲੋ ਇਹਨੇ ਮਾਫੀ ਮੰਗੀ, ਚਲੋ ਕੋਈ ਗੱਲ ਨਹੀਂ, ਜੋ ਵੀ ਗੱਲਬਾਤ ਆ, ਪਰ ਅੱਗੇ ਤੋਂ ਮਤਲਬ ਤੈਨੂੰ ਪਤਾ ਹੀ ਆ ਕਮਿਊਨਿਟੀ ਖਰਾਬ ਹੁੰਦੀ ਹੈ।
ਹੂੰ ਹੂੰ
ਇਹ ਵੀਡੀਓ ਬਹੁਤ ਜ਼ਿਆਦਾ ਗਲਤ ਆ।
ਹਾਂ, ਬਿਲਕੁਲ ਬਾਈ ਬਿਲਕੁਲ।
ਇਹ ਕੋਈ ਜਵਾਕਾਂ ਦੀ ਖੇਡ ਤਾਂ ਹੈ ਨਹੀਂ ਜੇ ਬੰਦਾ ਕਹਿ ਦੇ ਵੀ ਮੈਂ ਅਣਜਾਣੇ ਦੇ ਵਿੱਚ ਹੋ ਗਈ ਜਾਂ, ਪਰ ਹੁਣ ਮੰਨ ਲਓ ਚਲੋ ਵਾਇਰਲ ਹੋਣਾ ਸੀ ਹੋ ਗਏ, ਚਲੋ ਜੋ ਮਰਜ਼ੀ ਆ, ਪਰ ਜੇ ਬੰਦਾ ਕਹਿੰਦਾ ਵੀ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ ਤੇ ਵੀ ਮੈਥੋਂ ਅਣਜਾਣੇ ਦੇ ਵਿੱਚ ਇਹ ਚੀਜ਼ ਹੋਈ ਆ, ਅਣਜਾਣੇ ਦੇ ਵਿੱਚ ਤਾਂ ਦੇਖੋ ਇਹ ਚੀਜ਼ ਹੋਈ ਨਹੀਂ, ਕਿਉਂਕਿ ਤੂੰ ਵੀ ਤੈਨੂੰ ਵੀ ਪਤਾ ਵੀ ਉਮਰ ਹੈਗੀ ਆ, ਸਾਰਿਆਂ ਨੂੰ ਪਤਾ ਇਹ ਚੀਜ਼ ਦਾ ਵੀ ਕੀ ਚੀਜ਼ ਬਾਰੇ ਗੱਲਬਾਤ ਕਰੀ ਜਾਂਦੇ ਆ, ਕੀ ਚੀਜ਼ ਹੈਗੀ ਆ, ਕੀ ਚੀਜ਼ ਨਹੀਂ ਹੈਗੀ ਆ।
ਹੂੰ ਹੂੰ ਹੂੰ
ਚਲੋ ਅੱਗੇ ਤੋਂ ਪਤਾ ਲੱਗ ਜੂ ਵਿਚਾਰੀ ਨੇ, ਉਹਨੇ ਕਿਹੜਾ ਫਿਰ ਵੀ ਕੱਪੜੇ ਲਾਹ ਕੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਨੇ।
ਬਿਲਕੁਲ। ਵੈਸੇ ਬਈ ਉਹਦੇ ਇਸ਼ਾਰੇ ਵੀ ਦੇਖਣ ਵਾਲੇ ਨਾ, ਉਹ ਇਸ਼ਾਰੇ ਵੀ ਆਪਦੇ ਆਪ ਵੱਲ ਕਰ ਰਹੀ ਹੈ, ਗੱਡੀਆਂ ਵੱਲ ਤਾਂ ਇਸ਼ਾਰਾ ਨਹੀਂ ਕਰ ਰਹੀ ਉਹ ਜਾਂ ਕਿਸੇ ਚੀਜ਼ ਵੱਲ।
ਹੂੰ ਹਾਂ, ਗੱਲ ਤਾਂ ਉਹੀ ਆ ਨਾ ਵੀ ਹੁਣ ਅਣਜਾਣ ਬੰਦਾ ਵੀ ਸਮਝ ਜਾਂਦਾ ਵੀ ਗੱਲ ਕਿੱਥੇ ਹੋ ਰਹੀ ਆ, ਕਿਹਦੀ ਹੋ ਰਹੀ ਆ।
ਹੂੰ ਹੂੰ ਹੂੰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਹੂੰ
ਵੈਸੇ ਆਪਾਂ ਤਾਂ ਅਖੀਰ ਦੇ ਵਿੱਚ ਫਿਰ ਬਈ ਆਹੀ ਕਵਾਂਗੇ ਭਾਈ ਵੀ ਜੇ ਬਣਾਉਣਾ ਚੰਗਾ ਕੰਟੈਂਟ ਬਣਾ ਲਿਆ ਕਰ, ਕਿਉਂਕਿ ਵੀ ਲੋਕ ਤੈਨੂੰ ਬਾਹਲੀ ਸ਼ਾਬਾਸ਼ ਨਹੀਂ ਦੇ ਰਹੇ ਗੇ, ਨਾਲ ਭਾਵੇਂ ਤੂੰ ਚੱਲ ਪੈਸੇ ਕਮਾ ਰਹੀ ਆ, ਪਰ ਬਈ ਤੇਰੀ ਇੱਜ਼ਤ ਜਮਾਂ ਜ਼ੀਰੋ ਹੀ ਹੈ ਸਮਝ ਲੈ।
ਆਪ ਹੂੰ ਮੁੱਕਦੀ ਗੱਲ ਇਹ ਆ ਵੀ ਆਪਦੇ ਬੰਦਾ ਕਮੈਂਟ ਪੜ੍ਹ ਲੇ ਕਿੱਥੇ ਜੇ ਸਟੈਂਡ ਖੜਾ ਗਾ, ਉੱਥੇ ਹੀ ਉਹਨੂੰ ਜੱਜਮੈਂਟ ਹੋ ਜੂ ਵੀ ਮੈਂ ਕਿੱਥੇ ਖੜਾ, ਕੀ ਲੋਕ ਮੈਨੂੰ ਕਹਿਣਾ ਚਾਹ ਰਹੇ ਆ ਤੇ ਕੀ ਹੋ ਰਿਹਾ ਗਾ, ਮੇਰੀ ਵੀਡੀਓ ਦੇ ਵਿੱਚ ਗੜਬੜ ਹੈਗੀ ਆ ਜਾਂ ਫਿਰ ਨਹੀਂ ਹੈਗੀ, ਹਨਾ।
ਹੂੰ ਹਾਂ
ਮੁੱਕਦੀ ਗੱਲ ਤਾਂ ਇੱਥੇ ਆ। ਤੇ ਆਪਾਂ ਵੀ ਫਿਰ ਕਿਸੇ ਨਵੇਂ ਜਿਹੇ ਮੁੱਦੇ ਨਾਲ ਮਿਲਾਂਗੇ ਹੁਣ ਮਨਪ੍ਰੀਤ, ਕਿਉਂਕਿ ਮੈਨੂੰ ਵੀ ਲੱਗਿਆ ਸੀ ਯਾਰ ਵੀ ਇਹ ਨਾ ਬਹੁਤ ਜ਼ਿਆਦਾ ਇੰਸਟਾ ਤੇ ਬਾਹਲੀ ਜ਼ਿਆਦਾ ਵਾਇਰਲ ਹੋ ਰਹੀ ਸੀ ਇਹ ਚੀਜ਼।
ਹਾਂ, ਬਾਹਲੀ ਜ਼ਿਆਦਾ ਬਈ, ਬਸ ਬੋਲਣਾ ਬਣਦਾ ਸੀ, ਪਰ ਜੇ ਸ਼ਾਇਦ ਕੀ ਪਤਾ ਸਮਝ ਜੇ ਤਾਂ ਠੀਕ ਹੈ, ਪਰ ਦੇਖੋ ਹੁਣ ਲੋਕ ਦੱਸਣਗੇ ਭਾਈ ਕੀ ਕਹਿੰਦੇ ਇਹਦੇ ਬਾਰੇ।
ਹਾਂ ਹੂੰ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸ ਕੇ ਜਾਇਓ ਕਿਵੇਂ ਲੱਗਦੀ ਹੈ ਵੀਡੀਓ, ਤੇ ਆਪਾਂ ਅੱਗੇ ਤੋਂ ਹੋਰ ਵੀ ਬਣਾਇਆ ਕਰਾਂਗੇ ਵਧੀਆ।
ਹੂੰ।
ਜੇ ਤੁਸੀਂ ਕਮੈਂਟ ਕਰਕੇ ਦੱਸ ਦਿਓ, ਲਾਈਕ ਜ਼ਰੂਰ ਕਰਕੇ ਜਾਇਆ ਕਰੋ।